Hello everyone, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਬਰਨ ਫੈਮਿਲੀ ਵਲੌਗਸ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਸਰਦੀ ਤੋਂ ਬਚੇ ਹੋਵੋਗੇ। ਠੰਡ ਜੀ ਬਹੁਤ ਜ਼ਿਆਦਾ ਪੈਣ ਲੱਗ ਗਈ। ਅੱਜ ਦਿਨ ਹੈਗਾ ਸ਼ਨੀਵਾਰ ਦਾ ਕਿ ਸੰਡੇ?
ਸੰਡੇ।
ਅੱਜ ਹੈਗਾ ਦਿਨ ਸੰਡੇ ਦਾ ਤੇ ਅੱਜ ਤਰੀਕ ਹੈਗੀ ਹੈ 4, 4 ਤਰੀਕ ਅੱਜ ਨਾ ਮੈਨੂੰ ਲੱਗਦਾ। ਤੇ ਦਿਨ ਸੰਡੇ ਦਾ ਤੇ ਆਪਾਂ ਕੰਮਕਾਰ ਕਰਨੇ ਸਟਾਰਟ ਕਰਤੇ, ਸਫਾਈਆਂ ਅੱਜ ਕਰਨੀਆਂ ਨੇ। ਜਿਹੜਾ ਸਭ ਤੋਂ ਔਖਾ ਕੰਮ ਆ ਪਹਿਲਾਂ ਉਹ ਸਮੇਟਣਾ ਏ। ਤੇ ਸੌਰੀ ਜੀ, ਮੈਂ ਕਿਸੇ ਨੂੰ ਵੀ ਵਿਸ਼ ਨਹੀਂ ਕਰ ਸਕੀ ਹੈਗੀ ਨਿਊ ਇਅਰ। ਤੇ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸਾਰਿਆਂ ਲਈ ਤੰਦਰੁਸਤੀ ਔਰ ਖੁਸ਼ੀਆਂ ਭਰਿਆ ਇਹ ਨਵਾਂ ਸਾਲ ਆਵੇ ਤੇ ਦੁੱਖ ਤਕਲੀਫਾਂ ਤੋਂ ਪ੍ਰਮਾਤਮਾ ਦੂਰ ਰੱਖੇ, ਹਨਾ। ਕਿਉਂਕਿ ਮੇਰਾ ਨਵਾਂ ਸਾਲ ਸੀ ਜਿਹੜਾ ਹਸਪੀਟਲ ਦੇ ਵਿੱਚ ਚੜ੍ਹਿਆ ਸੀਗਾ, ਤਾਂ ਕਰਕੇ ਮੈਂ ਕਿਸੇ ਨੂੰ ਵੀ ਵਿਸ਼ ਨਹੀਂ ਕਰ ਪਾਈ ਹੈਗੀ, ਕਿਸੇ ਨੂੰ ਵੀ ਮੈਂ ਮੈਸੇਜ ਨਹੀਂ ਕਰ ਪਾਈ, ਕਿਸੇ ਨੂੰ ਮੈਂ ਕੁਝ ਵੀ ਨਹੀਂ ਕੀਤਾ ਹੈਗਾ। ਸੋ ਜਿਨ੍ਹਾਂ ਦੇ ਵੀ ਆਏ ਹੋਏ ਸੀ, ਕਈ ਭੈਣਾਂ ਤਾਂ ਗੁੱਸੇ ਵੀ ਹੋਏ ਹੋਣਗੇ ਵੀ ਸਾਨੂੰ ਉਹਨੇ ਵਿਸ਼ ਨਹੀਂ ਕੀਤਾ ਹੈਗਾ, ਕਿਉਂਕਿ ਮੈਂ ਵਿਸ਼ ਕਰਦੀ ਤਾਂ ਜੇ ਮੈਂ ਖੁਦ ਠੀਕ ਹੁੰਦੀ, ਕਿਉਂਕਿ ਮੇਰੇ ਉੱਠ ਗਿਆ ਸੀਗਾ ਪੇਨ ਬਹੁਤ ਜ਼ਿਆਦਾ ਤੇ ਮੇਰੇ ਇਨਫੈਕਸ਼ਨ ਹੋਣ ਕਰਕੇ ਨਾ ਪੇਨ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਿਆ ਸੀ, ਤਾਂ ਕਰਕੇ ਫਿਰ ਮੈਂ ਐਡਮਿਟ ਸੀਗੀ। ਤੇ ਮੇਰੀ ਜਿਹੜੀ ਸਵੇਰ ਹੋਈ ਸੀਗੀ ਉਹ ਹਸਪੀਟਲ ਦੇ ਵਿੱਚ ਹੋਈ ਸੀਗੀ 1 ਤਰੀਕ ਨੂੰ। <laughs> ਵੀ ਅੱਖ ਕਿਵੇਂ ਕਰਦਾ ਹੈ ਕਰਕੇ। ਤੇ 1 ਤਰੀਕ ਨੂੰ ਮੇਰੀ ਹਸਪੀਟਲ 'ਚ ਦਿਨ ਚੜ੍ਹਿਆ ਸੀਗਾ ਤੇ ਤਾਂ ਕਰਕੇ ਜੀ ਮੈਂ ਕੋਈ ਕਿਸੇ ਨੂੰ ਵਿਸ਼ ਨਹੀਂ ਕਰ ਪਾਈ ਹੈਗੀ। ਤੇ ਬਾਕੀ ਜੀ ਹੁਣ ਸਭ ਤੋਂ ਔਖਾ ਟਾਸਕ ਹੁੰਦਾ ਸਰਦੀਆਂ ਦੇ ਵਿੱਚ ਕੱਪੜੇ ਸਾਂਭਣੇ, ਹਨਾ। ਤੇ ਹਲੇ ਤੱਕ ਮੈਂ ਇੱਧਰਲੀ ਬੈੱਡ ਸ਼ੀਟ ਆ ਜਿਹੜੀ ਉਹ ਮਤਲਬ ਕਿ ਸਰਦੀਆਂ ਵਾਲੀ ਵਿਛਾਈ ਨਹੀਂ। ਅੱਜ ਇੱਕ ਤਾਂ ਆਪਾਂ ਟਾਸਕ ਪੂਰਾ ਕਰਨਾ ਹੈ, ਬੈੱਡ ਸ਼ੀਟ ਵਿਛਾਉਣੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਜਦੋਂ ਬੱਚਿਆਂ ਦੇ ਸਿਰ ਤੇ ਹੋ ਜਾਂਦਾ ਕੰਮ, ਥੋੜਾ ਜਿਹਾ ਉਥਲ ਫੁਥਲ ਹੋ ਜਾਂਦਾ ਹਨਾ। ਫਿਰ 2-3 ਦਿਨ ਤਾਂ ਮੇਰੇ ਤੋਂ ਕੁਝ ਵੀ ਨਹੀਂ ਹੋਇਆ ਹੈਗਾ। ਕੱਲ ਵੀ ਨਹੀਂ ਮੈਂ ਕੁਝ ਕੀਤਾ ਹੈਗਾ, ਕੱਲ ਵੀ ਮੈਂ ਕੰਮ ਥੋੜਾ ਬਹੁਤਾ ਕਰਦੀ ਆ, ਮਤਲਬ ਕਿ ਫਿਰ ਰਾਤ ਕੱਪੜੇ ਸਹਿਜ ਦੇ ਪਾਪਾ ਕਹਿੰਦੇ ਤੂੰ ਨਾ ਧੋਈ, ਮੈਂ ਆਪੇ ਧੋ ਦੂੰਗਾ। ਰਾਤ ਉਹਨਾਂ ਨੇ ਕੱਪੜੇ ਧੋ ਤੇ ਸਟੈਂਡ ਭਰਿਆ ਪਿਆ। ਤੇ ਆਹ ਸੀਗੇ ਸਾਰੇ ਚੱਕਣ ਵਾਲੇ, ਪ੍ਰੈਸ ਵਾਲੇ ਹਨਾ, ਮੈਂ ਕਿਹਾ ਪਹਿਲਾਂ ਇਹਨਾਂ ਨੂੰ ਸਾਂਭ ਲਵਾਂ। ਬਸ ਇਹਨਾਂ ਨੂੰ ਮੈਂ ਤੈਹਾਂ ਲਗਾ ਕੇ ਫਿਰ ਆਪਾਂ ਬੈੱਡ ਸ਼ੀਟ ਚੇਂਜ ਕਰਦੇ ਆ। ਤੇ ਸਹਿਜ ਮਾਂਜ ਰਹੀ ਆ ਭਾਂਡੇ, ਉਹਨੂੰ ਮੈਂ ਕਿਹਾ ਟੈਂਕੀ ਚਲਾ ਲਾ, ਮੋਟਰ ਚਲਾ ਲਾ, ਟੈਂਕੀ ਨਹੀਂ ਸੌਰੀ ਮੋਟਰ ਚਲਾ ਲਾ, ਤੇ ਕੋਸਾ ਪਾਣੀ ਆਊਗਾ ਤੇ ਉਹਦੇ ਨਾਲ ਸਾਰੇ ਭਾਂਡੇ ਜਿਹੜੇ ਆਪਣਾ ਵਾਸ਼ ਹੋ ਜਾਣਗੇ ਹਨਾ। ਤੇ ਬਾਕੀ ਸਫਾਈਆਂ ਰਹਿੰਦੀਆਂ ਨੇ। ਤੁਹਾਨੂੰ ਪਤਾ ਜੇ ਇੱਕ ਦਿਨ ਨਾ ਘਰ ਨੂੰ ਹੱਥ ਲਾਓ ਨਾ, ਘਰ ਦੇ ਬੁਰੇ ਹਾਲਾਤ ਹੋ ਜਾਂਦੇ ਨੇ। ਤੇ ਮੈਂ ਤਾਂ ਬਹੁਤ ਮਤਲਬ ਬੁਰਾ ਹਾਲਾਤ ਹੋ ਗਏ ਸੀਗੇ ਘਰ ਦੇ। ਤੇ ਬਾਕੀ ਹੁਣ ਮੈਂ ਕਿਹਾ ਪਹਿਲਾਂ ਮੈਂ ਕੱਪੜੇ ਹੀ ਸਾਂਭਾਂ, ਬੈੱਡ ਭਰਿਆ ਪਿਆ ਸੀ, ਚੰਗਾ ਨਹੀਂ ਲੱਗਦਾ ਹੈਗਾ, ਕਿਉਂਕਿ ਸਹਿਜ ਦੇ ਪਾਪਾ ਨੇ ਸਟੈਂਡ ਪਰੋਂ ਰਾਤ ਤਾਰ ਤਾਰ ਕੇ ਸਾਰੇ ਬੈੱਡ ਤੇ ਸੁੱਟੇ ਪਏ ਸੀਗੇ। ਹਲੇ ਤਾਂ ਮੈਂ ਰੱਖਿਆ ਹੀ ਅੱਧੇ ਤਾਂ ਸਾਂਭ ਲਏ, ਪਾਉਣ ਨੂੰ ਕੋਈ ਹੁੰਦਾ ਨਹੀਂ, ਠੀਕ ਆ, ਤੇ ਦੇਖਣ ਨੂੰ ਕੱਪੜੇ ਇੰਨੇ ਜ਼ਿਆਦਾ ਨੇ। ਸਮਝ ਨਹੀਂ ਲੱਗਦੀ ਵੀ ਕਾਰਨ ਕੀ ਆ, ਜਦ ਪਾਉਣਾ ਹੁੰਦਾ ਜਦ ਕੋਈ ਦਿਖਦਾ ਨਹੀਂ, ਉਵੇਂ ਕੱਪੜੇ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਤੇ ਚਲੋ ਜੀ ਹੁਣ ਮੈਂ ਤਹਿ ਲਾ ਲਵਾਂ, ਤਹਿ ਲਾ ਕੇ ਫਿਰ ਤੁਹਾਨੂੰ ਮਿਲਦੀ ਹਾਂ।
ਹਾਂਜੀ ਫਰੈਂਡਸ, ਆਪਾਂ ਨੇ ਇੱਧਰਲੀ ਬੈੱਡ ਸ਼ੀਟ ਆ ਜਿਹੜੀ ਚੇਂਜ ਕਰਤੀ, ਸਰਦੀਆਂ ਵਾਲੀ ਬੈੱਡ ਸ਼ੀਟ ਵਿਛਾਤੀ, ਕਿਉਂਕਿ ਇੱਧਰ ਅਸੀਂ ਪੈਂਦੇ ਨਹੀਂ, ਤਾਂ ਕਰਕੇ ਰਿਸ਼ਤੇਦਾਰ ਵੀ ਤੁਹਾਨੂੰ ਪਤਾ ਕਿੰਨਾ ਕੋਈ ਰਾਤ ਰਹਿਣ ਆਉਂਦਾ ਹਨਾ, ਤੇ ਮੈਂ ਵਿਛਾਈ ਹੋਣੀ ਸੀਗੀ ਤੇ ਅੱਜ ਆਪਾਂ ਇਹ ਵੀ ਆਪਾਂ ਚੇਂਜ ਕਰਤੀ। ਹੁਣ ਕਰਦੇ ਆਪਾਂ ਦੂਜੇ ਬੈੱਡ ਦੀ ਬੈੱਡ ਸ਼ੀਟ ਚੇਂਜ। ਚਲੋ ਜੀ, ਆਹ ਸਰਾਣੇ ਨਾ ਹੁਣ ਚੇਂਜ ਕਰਨੇ। ਇਹ ਪਤਾ ਕਾਹਦੇ ਟੁੱਟੇ ਨੇ? ਜਿਹੜਾ ਐਂ ਕਰ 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 ਕਰਕੇ, ਐਂ ਕਰ ਕਰਕੇ ਪੈਂਦੇ ਸੀ।
ਮੈਂ ਨਹੀਂ ਪੈਂਦਾ।
ਤੁਸੀਂ ਸਾਰੇ ਹੀ
ਮੈਂ ਨਹੀਂ ਪੈਂਦਾ ਮੰਮਾ ਯਾਰ, ਮੈਂ ਕਦੋਂ ਪੈ ਲਿਆ?
ਐਂ ਕਰਕੇ ਦੇਖਦੇ ਸੀ।
ਮੈਂ ਤਾਂ ਕਰਦਾ ਹੀ ਨਹੀਂ।
ਪਾਪਾ, ਪਾਪਾ।
ਪਾਪਾ ਤੁਸੀਂ, ਤੁਹਾਨੂੰ ਆਦਤ ਹੈ ਪੁੱਠੇ।
ਮੈਂ ਮੰਮਾ ਯਾਰ, ਮੈਂ ਕਦੇ ਮੈਂ ਤੁਹਾਨੂੰ ਦੇਖਿਆ?
ਮੈਂ ਤਾਂ ਲੈਣੀ ਹੋ ਬੱਦੀ।
ਆਪ ਤੱਕ ਮੈਂ ਕੀਤਾ।
ਜਿੱਦਣ ਖੰਨੇ ਗਏ ਉਦੋਂ ਯਾਦ ਕਰਾਇਓ, ਹੁਣ ਮੈਂ ਆਹ ਕਰਨਾ।
ਚਲੋ ਗਾਇਸ, ਅਸੀਂ ਚੱਲੇ ਆ ਥੱਲੇ, ਬਾਏ ਬਾਏ, ਟੇਕ ਕੇਅਰ।
ਲਓ ਜੀ, ਆਪਾਂ ਇਹ ਚਾਦਰ ਇੱਧਰ ਵਿਛਾਵਾਂਗੇ ਅੱਜ, ਕਿਉਂਕਿ ਮੇਰੇ ਵਾਲੀ ਚਾਦਰ ਨੂੰ ਵਿਛਾਈ ਨੂੰ ਕਈ ਦਿਨ ਹੋ ਗਏ ਸੀਗੇ, ਤਾਂ ਕਰਕੇ ਅੱਜ ਚੇਂਜ ਕਰਨੀ ਆ। ਤੇ ਜਦੋਂ ਫਿਰ ਬੰਦਾ ਬਿਮਾਰ ਬਿਮਾਰ ਹੁੰਦਾ ਨਾ, ਫਿਰ ਬਿਮਾਰਾਂ ਜਿਹੀ ਵਾਲੀ ਫੀਲਿੰਗ ਆ ਜਾਂਦੀ ਆ। ਜੇ ਚਾਦਰ ਚੂਦਰ ਚੇਂਜ ਕਰਦੇ ਨਾ, ਫਿਰ ਇਹ ਸਾਫ਼ ਸਾਫ਼ ਜਿਹਾ ਲੱਗਣ ਲੱਗ ਜਾਂਦਾ ਹੈ।
ਮੰਮਾ, ਹੁਣ ਤੁਸੀਂ ਚਾਦਰ ਵਿਛਾ ਕੇ ਨਾ ਫਿਰ ਮੇਰਾ ਪਟਕਾ ਬੰਨ੍ਹ ਦਿਓ।
ਅਜੇ ਤਾਂ ਹੁਣ ਝਾੜੂ।
ਮੰਮਾ ਯਾਰ, ਉਹ ਤੁਹਾਡੇ ਤੋਂ ਲੱਗਿਆ ਜਾਣਾ। ਅಯ್ಯੋ ਗਾਇਸ ਦੇਖੋ, 10 ਮਸਾਂ ਪੰਜ ਕੁ ਛੁੱਟੀਆਂ ਮਿਲਦੀਆਂ, ਉਹ ਤੇ ਵੀ ਘਰੇ ਰੱਖਦੇ ਨੇ।
ਉਹ ਤੈਨੂੰ ਬਾਹਰ ਭੇਜੀ।
ਲੈ, ਛੁੱਟੀਆਂ ਖਾਸ ਨੂੰ ਹੁੰਦੀਆਂ ਨੇ, ਇੱਕ ਸਕੂਲ ਵਾਲੇ ਇੰਨਾ ਕੰਮ ਦੇ ਦਿੰਦੇ ਨੇ, ਪਰ ਉਹ ਸਾਨੂੰ ਅਸੀਂ ਕਰਨਾ ਨਹੀਂ, ਨਾ ਮਿਲਿਆ।
ਨਹੀਂ ਹੈਗਾ।
ਨਾ ਕਰਨਾ ਵੀ ਨਹੀਂ।
ਸਿਰਫ ਯਾਦ ਕਰਨੇ ਨੂੰ ਦਿੱਤਾ, ਹੁਣ ਤਾਂ ਦਿੱਤੇ ਹੀ ਨਹੀਂ ਇਸ ਵਾਰ ਉਹਨਾਂ ਨੇ ਵਿਚਾਰਿਆਂ ਨੇ।
ਮੈਨੂੰ ਨਹੀਂ ਪਤਾ, ਮੇਰਾ ਪਟਕਾ ਬੰਨੋ।
ਬਹੁਤੇ ਦਿੱਤੇ ਹੋਏ ਆ।
ਉਹ ਵੀ ਲੋੜ ਕੀ ਆ ਸਹਿਜ, ਤੂੰ ਤਾਂ ਕਹਿੰਦੀ ਜਮੀ ਨਹੀਂ ਦਿੱਤੇ।
ਭਾਈ ਸਹਿਜ ਦੀ ਗਲਤੀ ਹੋ ਗਈ, ਛੁੱਟੀ ਜਾਂ ਖਤਮ ਹੋਊਗੀ, ਪੰਗਾ ਪਊਗਾ, ਸਹਿਜ ਨੇ ਕਿਹਾ ਸੀ।
ਆ ਚਾਦਰ ਨਾ ਮੇਰੀ ਗਲੀਆਂ ਕਰਤੀਆਂ ਇਹਨਾਂ ਨੇ ਦੋ ਜਗ੍ਹਾ ਤੇ।
ਅੱਜ ਡੇਟ
ਇੱਕ ਆਹ, ਇੱਕ ਆਹ। ਇਹ ਹੈਗੇ ਨੇ ਸਹਿਜ ਦੇ ਕਾਰਨਾਮੇ।
ਫੈਵਿਕਵਿਕ ਤੁਸੀਂ ਡੋਲੀ ਹੋਈ ਆ।
ਤੂੰ ਡੋਲੀ ਹੋਈ ਆ।
ਮੈਂ ਕਦੋਂ ਡੋਲਦੀ? ਮੈਂ ਤਾਂ
ਜਾਂ ਨੋ ਨੋ ਦਿੰਦੀ ਸੀ ਜਾਂ ਪਲਾਸਟਿਕ
ਇਹ ਬਚਪਨ ਦਾ ਹੋਏ ਹੋਏ।
ਬਚਪਨ ਦੇ ਮੇਰੇ ਬਚਪਨ ਦੀ ਉਹ ਨਹੀਂ ਹੈਗੀ।
ਇਹ ਮੰਮਾ ਦੇ ਕੰਮ ਨੇ। ਨਹੀਂ, ਨਹੀਂ, ਨਹੀਂ।
ਇਹਨਾਂ ਇਹ ਸਹਿਜ ਇਹੀ ਕੁਛ ਕਰਦੀ ਆ।
ਅੱਛਾ, ਕਰਿਆ ਭਾਵੇਂ ਆਪ ਹੋਵੇ, ਨਾਮ ਸਹਿਜ।
ਹੈ ਕੱਲ ਇਹਨੇ ਉਧਰ ਵਾਲਪੇਪਰ ਵੀ ਦਿਖਾ ਦਿੰਦੀ ਆ ਤੁਹਾਨੂੰ, ਉਹ ਵੀ ਮੈਂ ਸਾਫ਼ ਕੀਤਾ, ਹੁਣ ਲਪੇਟ ਕੇ ਆਈ ਹਾਂ ਫੇਰ। ਪਤਾ ਨਹੀਂ ਕੀ ਕਲਰ ਜਿਹਾ ਲਾਇਆ ਪਿਆ ਕੀ।
ਹੁਣ ਨਹੀਂ ਮੈਂ ਦੁਬਾਰਾ ਗਈ।
ਉਹ ਹੇਠਾਂ ਲਿਬੜਿਆ ਹੋਇਆ, ਉੱਪਰੋਂ ਮੈਂ ਸਾਫ਼ ਕਰਤਾ ਸੀ। ਫਿਰ ਗੈਸ ਵੀ ਲਬੇੜਿਆ ਪਿਆ, ਹੋਰ ਛੱਡੋ।
ਗਾਇਸ, ਤੁਸੀਂ ਨਾ ਮੈਨੂੰ ਫ੍ਰੀ ਫਾਇਰ ਤੇ ਉਹ ਭੇਜੋ, ਉਹ ਰਿਕੁਐਸਟ ਭੇਜ ਦਿਓ, ਕਸਟਮ ਲਾਵਾਂਗੇ।
ਗੈਸ ਵੀ ਕਲਰ ਨਾਲ ਲਬੇੜਿਆ।
ਗਾਇਸ, ਮੈਂ ਮਜ਼ਾਕ ਕਰਦਾ।
ਕੋਈ ਦੇਖਦਾ ਹੀ ਨਹੀਂ ਹੈਗਾ ਬੱਚਾ ਫ੍ਰੀ ਫਾਇਰ ਵਾਲਾ।
ਨਾ ਦੇਖਦਾ ਹੋਵੇ, ਮੈਂ ਤਾਂ ਮਜ਼ਾਕ ਕਰਦਾ ਸੀ, ਮੈਂ ਖੇਡਦਾ ਹੀ ਨਹੀਂ।
ਖੇਲਦਾ ਹੈ।
ਰਸੋਈ ਸਾਫ਼ ਕਰੀ ਤਾਂ ਰਸੋਈ ਦਿਖਾਇਆ ਵੀ।
ਘੱਟ ਖੇਲਦਾ ਹੈ।
ਓਹੋ, ਇਹਦੀ ਜਿੱਪ ਕਿੱਥੇ ਗਈ?
ਹਾਂ, ਆਈ ਸਾਹਿਬ ਦੇਖੋ, ਸਹਿਜ ਨੇ ਪੂਰੀ ਰਸੋਈ ਨਹੀਂ ਸਾਫ਼ ਕੀਤੀ, ਸਾਰੀ ਮੰਮਾ ਨੇ ਰਸੋਈ ਸਾਫ਼ ਕੀਤੀ ਆ। ਦੇਖੋ, ਦੇਖੋ ਐਂ, ਬਸ ਦੇਖੋ ਗਾਇਸ, ਟੋਨ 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 ਟੋਨ। ਦੇਖੋ, ਗੰਦ ਉੱਕਣੀ ਸਾਰਾ ਪਿਆ ਏ। ਆ ਸ਼ੈਂਕ ਧੋਣਾ ਕਹਿੰਦੇ ਇਹਨੂੰ। ਹਾਂ, ਦੇਖੋ, ਇਹਨੂੰ ਸ਼ੈਂਕ ਧੋਣਾ ਕਹਿੰਦੇ ਆ। ਇਹ ਸਹਿਜ ਦੇ ਘਰ ਕੰਮ ਨੇ, ਮੰਮਾ ਨੇ ਕੁਝ ਨਹੀਂ ਕੀਤਾ। ਦੇਖੋ, ਦੇਖੋ ਕਿਆ ਗੰਦ ਪਾਇਆ ਹੋਇਆ।
ਸਹਿਜ ਪਤਾ ਨਹੀਂ ਕਾਹਤੇ ਇਹਨੇ ਸ਼ੈਂਕ ਧੋਣੇ ਬਹੁਤ ਹੈ। ਮੈਨੂੰ ਲੱਗਦਾ ਨਾ ਜਦ ਇਹਦਾ ਵਿਆਹ ਹੋ ਜਾਣਾ, ਇਹ ਸ਼ੈਂਕ ਬਹੁਤ ਗੰਦੇ ਰੱਖਿਆ ਕਰੂਗੀ। ਸਾਰੇ ਭਾਂਡੇ ਧੋ ਲੈਂਦੀ ਆ, ਸਾਰਾ ਕੰਮ ਕਰ ਲੈਂਦੀ ਆ, ਸ਼ੈਂਕਾਂ ਤੇ ਆ ਕੇ ਪਤਾ ਨਹੀਂ ਕਾਹਤੇ ਥੱਕ ਜਾਂਦੀ ਆ। ਸਹਿਜ ਨੇ ਭਾਂਡੇ ਮਾਂਜਤੇ ਸੀਗੇ, ਸ਼ੈਂਕ ਰਹਿ ਗਏ ਸੀਗੇ ਤੇ ਸ਼ੈਂਕ ਮੈਂ ਕਿਹਾ ਚੱਲ ਮੈਂ ਧੋ ਦਿੰਦੀ ਹਾਂ ਚੰਗੀ ਤਰ੍ਹਾਂ, ਮੈਂ ਸਾਫ਼ ਕਰ ਦਿੰਦੀ ਹਾਂ। ਤੇ ਮੈਨੂੰ ਵੈਸੇ ਵੀ ਰਸੋਈ ਕਿਸੇ ਦੀ ਸਾਫ਼ ਕਰੀ ਹੋਈ ਘੱਟੇ ਪਸੰਦ ਆਉਂਦੀ ਆ, ਕਿਉਂਕਿ ਮੈਨੂੰ ਨਾ ਆਹ ਦਿਨਾਂ ਚਿਕਨਾਹਟ ਜਿਹੀ ਹੁੰਦੀ ਆ, ਮੈਨੂੰ ਚਿਕਨਾਹਟ ਜਿਹੀ ਵਾਲਾ ਪਸੰਦ ਨਹੀਂ ਹੈਗਾ। ਮੈਨੂੰ ਹੁੰਦਾ ਵੀ ਆਹ ਨਾ ਧੁਆਈ ਜੀ ਐਨ ਧੁਆਈ ਜੀ ਵੀ ਐਨ ਸਾਫ਼ ਹੋ ਜਵੇ। ਮੈਨੂੰ ਚਿਕਨ ਕੰਮ ਕਰਨਾ ਵਧੀਆ ਨਹੀਂ ਲੱਗਦਾ ਹੈਗਾ ਫਿਰ। ਸਹਿਜ ਨੂੰ ਹੋਇਆ ਹੋਇਆ ਕੋਲਡ, ਹੁਣ ਮਾਰਦੀ ਹੈ ਛਿੱਕਾਂ। ਜਦੋਂ ਛਿੱਕਾਂ ਆਉਣ ਲੱਗ ਜਾਂਦੀਆਂ ਨੇ ਫਿਰ ਇੰਨੀਆਂ ਜ਼ਿਆਦਾ ਆਉਂਦੀਆਂ ਨੇ, ਬਹੁਤ ਜ਼ਿਆਦਾ। ਪਾਣੀ ਨਾ ਬਰਫ਼ ਵਰਗਾ ਪਿਆ। ਜਦ ਤੱਕ ਮੈਂ ਆਪਣੀ ਤਸੱਲੀ ਨਾਲ ਨਾ ਸਾਫ਼ ਕਰਾਂ, ਮੈਨੂੰ ਸਬਰ ਜਿਹਾ ਨਹੀਂ ਆਉਂਦਾ ਹੈਗਾ। ਚਾਹੇ ਕੋਈ ਲੱਖ ਧੋ ਦੇਵੇ, ਪਰ ਮੈਨੂੰ ਆਪਣੇ ਧੋਤੇ ਹੋਏ ਪਸੰਦ ਆਉਂਦੇ ਨੇ, ਕਿਉਂਕਿ ਫਿਰ ਤੁਹਾਨੂੰ ਪਤਾ ਜੇ ਇੱਕ ਵਾਰ ਸਿੰਕਾਂ ਤੇ ਜਿਰਬਲ ਜੀ ਜੰਮ ਜਵੇ ਨਾ, ਹੁਣ ਸਾਡੇ ਇਹਨਾਂ ਨੂੰ 12 ਸਾਲ ਹੋ ਗਏ ਉੱਕਣੇ ਪਏ ਨੇ ਨਵੇਂ। ਨਾ 12 ਸਾਲ ਕਿੱਥੇ, 13-14 ਸਾਲ ਹੋ ਗਏ, ਨਵੇਂ ਦੇ ਨਵੇਂ ਪਏ ਨੇ। ਜੇ ਇਹਨਾਂ ਦੀ ਨਾ ਕੇਅਰ ਕਰੀਏ, ਕਈ ਘਰਾਂ 'ਚ ਮੈਂ ਦੇਖਿਆ ਇੰਨੀ ਜਿਰਬਲ ਚੜੀ ਹੁੰਦੀ ਆ, ਜੇ ਕੇਅਰ ਨਹੀਂ ਕਰਦੇ ਆਪਾਂ, ਇਹਨਾਂ ਨੂੰ ਟਾਈਮ ਨਾਲ ਨਹੀਂ ਵਾਸ਼ ਕਰਦੇ ਨਾ, ਤਾਂ ਜਿਰਬਲ ਚੜ ਜਾਂਦੀ ਆ। ਅੰਦਰ ਸੁੱਪਰਿਆ ਏ। ਹੁਣ ਲੱਗਿਆ ਸੀ ਬਾਹਰ ਝਾੜੂ ਲਾਉਣ। ਬਾਹਰ ਇਹਦੇ ਪਾਪਾ ਨੇ ਰਾਤ ਪਾਣੀ ਵੈਸੇ ਮਾਰਤਾ ਸੀ, ਇੰਨਾ ਗੰਦ ਜਿਹਾ ਹੈ ਨਹੀਂ, ਸਾਫ਼ ਪਿਆ ਜਿਹੜਾ, ਪਰ ਅੰਦਰੋਂ ਜਿਹੜਾ ਕੂੜਾ ਨਿਕਲਿਆ, ਫਿਰ ਮੈਂ ਕਿਹਾ ਬਾਹਰ ਨੂੰ ਕੱਢ ਦਵਾਂ।
ਸਹਿਜ ਲਾਊਗੀ ਪੋਚਾ, ਉਹ ਕਹਿੰਦੀ ਮੈਂ ਮੰਮਾ ਪੋਚਾ ਲਾ ਦਿੰਦੀ ਹਾਂ, ਫਿਰ ਉਸ ਤੋਂ ਬਾਅਦ ਮੈਂ ਵਾਹੂੰਗੀ ਅਵੀ ਦਾ ਸਿਰ। ਤੇ ਮੌਸਮ ਤੁਸੀਂ ਦੇਖ ਸਕਦੇ ਹੋ, ਕੋਈ ਚਾਂਸ ਨਹੀਂ ਹੈਗੇ। ਉਹ ਚਾਦਰ ਥੋੜੀ ਜਿਹੀ ਗਿੱਲੀ ਸੀਗੀ, ਕੱਪੜੇ ਤਾਂ ਦੂਜੇ ਵੀ ਗਿੱਲੇ ਆ, ਪਰ ਮੈਂ ਕਿਹਾ ਕੀ ਬਾਹਰ ਪਾਉਣੇ ਆ ਹਨਾ, ਅੰਦਰ ਰਾਤ ਨੂੰ ਪੱਖਾ ਚਲਾ ਦਾਂਗੇ, ਤਾਂ ਇੱਕ ਰਾਤ ਹੋਰ ਪੱਖਾ ਚੱਲ ਕੇ ਸੁੱਕ ਜਾਣਗੇ। ਆਹ ਚਾਦਰ ਬਾਹਰ ਪਾ ਦਿੱਤੀ ਸੀਗੀ ਫਿਰ ਮੈਂ ਕੱਢ ਕੇ। ਚਲੋ ਜੀ, ਮੈਂ ਝਾੜੂ ਲਾ ਦਵਾਂ। ਹਾਂਜੀ ਫਰੈਂਡਸ, ਝਾੜੂ ਵਗੈਰਾ ਲਾਤਾ ਤੇ ਕੱਲਾ ਪੋਚਾ ਪੋਚਾ ਰਹਿ ਗਿਆ। ਤੇ ਹੁਣ ਮੈਂ ਇਹਦਾ ਸਿਰ ਵਾਹ ਦੇਵਾਂ। ਕਿਹਨਾਂ ਕਿਹਨਾਂ ਦੇ ਬੱਚੇ ਐਦਾਂ ਸਿਰ ਵਹਾਉਂਦੇ ਨੇ? ਅਭਿਜੋਤ ਛੋਟੇ ਹੁੰਦੇ ਤੇ ਮੈਂ ਇਹਨਾਂ ਦੇ ਐਦਾਂ ਵਾਹੁੰਦੀ ਆ ਵੀ ਗਰਦਨ ਦੁਖਣ ਲੱਗ ਜਾਂਦੀ ਆ। ਮੈਂ ਨਾ ਇੱਧਰ ਨੂੰ ਘੁਮਾ ਕੇ ਬੈਠ ਕੇ ਸਿਰ ਵਾਹੁੰਦੀ ਹੁੰਦੀ ਆ ਵੀ ਗਰਦਨ ਨਾ ਦੁਖੇ। ਪਰ ਮੇਰਾ ਮੁੰਡਾ ਤੰਗ ਬਹੁਤ ਕਰਦਾ ਜੇ, ਬਹੁਤ ਤੰਗ ਕਰਦਾ। ਫਟਾਫਟ ਇਹਨੂੰ ਆਪਣੇ ਆਪ ਸਿਰ ਵਾਹੁਣਾ ਆ ਜਾਵੇ। ਇਹ ਨਾ ਸਵੇਰੇ ਉੱਠਦੀ ਸਾਰ ਲੱਗ ਜਾਂਦਾ, ਉੱਠਦੀ ਸਾਰੇ ਬਸ ਪਟਕਾ ਬੰਨ੍ਹ ਦੋ, ਸਿਰ ਵਾਹ ਦੋ, ਪਟਕਾ ਬੰਨ੍ਹ ਦੋ, ਸਿਰ ਵਾਹ ਦੋ, ਸਵੇਰ ਤੋਂ ਹੀ ਲੱਗ ਜਾਂਦਾ ਨਾ। ਮੈਨੂੰ ਦੁਖੀ ਕਰਿਆ ਪਿਆ ਹਨਾ, ਦੁਖੀ ਕੀਤਾ ਪਿਆ ਮੈਨੂੰ ਬਹੁਤ।
ਮੈਂ ਕੀ ਕੀਤਾ?
ਸਾਡੇ ਵਾਲ ਬਹੁਤ ਝੜ ਰਹੇ ਆ ਦੋਹਾਂ ਜਾਣਿਆਂ ਦੇ, ਪਤਾ ਨਹੀਂ ਕੀ ਚੱਕਰ ਆ।
ਸ਼ਿੰਬਾ।
ਮੇਰੇ ਵੀ ਥੋੜੇ ਥੋੜੇ, ਮੇਰੇ ਤੇ ਆਹ ਜਗ੍ਹਾ ਤੇ ਬਹੁਤ ਝੜ ਗਏ, ਗੰਜੇ ਪੈਣ ਲੱਗ ਗਈ, ਪਤਾ ਨਹੀਂ ਕੀ ਚੱਕਰ ਆ। ਅਭਿਜੋਤ ਦੇ ਤਾਂ ਚੱਲ ਇਹਦੇ ਤਾਂ ਸਿਆਲਾਂ ਚ ਉਤਰਦੇ, ਇਹਦੇ ਤਾਂ ਵੈਸੇ ਵੀ ਚੱਲ ਕੋਈ ਬੜਾ ਇੰਨਾ ਚੱਕਰ ਹੈ ਨਹੀਂਗਾ। ਫਿਰ ਪੱਗ ਬੰਨਣ ਚ ਪ੍ਰੋਬਲਮ ਆਉਂਦੀ ਆ, ਕਿਉਂਕਿ ਜਿੰਨੇ ਭਾਰੀ ਵਾਲ ਹੋਣਗੇ ਉਨੀ ਪੱਗ ਬੰਨਣ ਚ ਪ੍ਰੋਬਲਮ ਆਊਗੀ। ਤੇ ਪਰ ਮੇਰੇ ਬਹੁਤ ਝੜ ਗਏ, ਬਹੁਤ ਜ਼ਿਆਦਾ। ਤੇ ਬਸ ਹੁਣ ਸਾਰਾ ਕੰਮ ਸਾਡਾ ਕੰਪਲੀਟ ਹੋ ਚੁੱਕਿਆ ਹੈ, ਹੁਣ ਅਸੀਂ ਵਿਹਲੇ ਆ।
ਨਹੀਂ।
ਬਸ ਹੁਣ ਸਹਿਜ ਦਾ ਹੀ ਰਹਿੰਦਾ, ਸਹਿਜ ਨੇ ਪੋਚਾ ਲਾ ਕੇ ਫੇਰ ਜਾਣਾ ਨਹਾਉਣ। ਤੇ
ਸ਼ਿੰਬਾਰੂ ਸ਼ਿੰਬਾਰੂ
ਕਰਾ ਦੋ ਸ਼ਿੰਗ ਪੈਰੂ ਸ਼ਿੰਗ ਪੈਰੂ
ਸ਼ਿੰਗਬਾਰੂ ਕਦੋਂ ਤੋਂ ਲੱਗ।
ਚਲ ਲੈ ਜ਼ੁਲਫੇ, ਇਹ ਤੇਰੀ ਕਾਲੀ ਕਾਲੀ ਜ਼ੁਲਫੇ,
No, no, no.
ਜੇ ਤੇਰੇ ਕਿਆ ਹੁੰਦਾ ਅੱਗੇ,
ਇਹ ਮੇਰਾ ਸਟਾਈਲ
ਜੇ ਤੇਰੀ ਕਾਲੀ ਕਾਲੀ ਜ਼ੁਲਫੇ।
ਤਾਂ ਮੈਂ ਬਾਹਰ ਬਾਹਰ ਪੱਟਿਆ।
ਛੁੱਟੀਆਂ ਇਹਨਾਂ ਦੀ 8 ਤਰੀਕ, 7 8 ਤਰੀਕ ਨੂੰ ਸਕੂਲ ਲੱਗਣਾ ਹੈ। ਮੈਨੂੰ ਲੱਗਦਾ ਜੇ ਹਿਸਾਬ ਕਿਤਾਬ ਇਦਾਂ ਦਾ ਹੀ ਰਿਹਾ, ਧੁੰਦ ਧੁੰਦ ਪੈਂਦੀ ਰਹੀ ਫੇਰ ਉਹ ਹੋ ਜੂ।
ਨਹੀਂ ਰਹੂਗਾ ਗਾਇਜ਼। ਸਾਰੇ ਸਾਰੇ ਜਾਣੇ ਪ੍ਰੇ ਕਰਿਓ ਮੇਰਾ 10 ਜਨਵਰੀ ਨੂੰ ਸਕੂਲ ਲੱਗੇ।
ਤੇ ਬਾਹਰ ਕੋਈ ਆਇਆ?
ਬਾਹਰ ਕੋਈ ਆਇਆ ਕੁੰਡਾ ਖੋਲ ਕੇ।
ਚਲੋ ਸਹਿਜ ਦੇਖ ਕੇ ਆਉਂਦੀ ਆ। ਚਲੋ ਜੀ, ਮੈਂ ਜਾਨੂ ਇਹਦਾ ਸਿਰ ਬੰਨ ਕੇ, ਸਿਰ ਵਾਹ ਕੇ ਪਟਕਾ ਬੰਨ ਦਵਾਂ। ਫਰੈਂਡਸ, ਕਿੰਨਾ ਟਾਈਮ ਹੋ ਗਿਆ ਸਰ?
ਪਤਾ ਨਹੀਂ, ਜਿੰਨਾ ਵੀ ਹੋ ਗਿਆ।
ਜਿੰਨਾ ਵੀ ਹੋ ਗਿਆ ਹੋਊਗਾ। ਮੈਂ I think 3 ਵੱਜ ਗਏ ਹੋਣਗੇ, 3 3:30 ਦਾ ਟਾਈਮ ਹੋ ਗਿਆ।
ਫੋਨ ਆ ਰਿਹਾ ਵਿੱਚ।
ਕਿਹਦਾ?
ਐਮ ਮਾਸੜ।
ਕੋਈ ਨਾ, ਬਾਅਦ ਚ ਕਰ ਲੂੰਗਾ ਮੈਨੂੰ। ਤੇ ਆਪਾਂ ਲੱਗੇ ਹੋਏ ਆ ਇੱਧਰ ਪਕੌੜੇ ਬਣਾਉਣ। ਮੈਂ ਨਾ ਪਕੌੜਿਆਂ ਦੇ ਵਿੱਚ ਹਲਦੀ ਨਹੀਂ ਪਾਈ ਹੈਗੀ। ਮੂੰਹ ਦਿਖਾ ਦੇ ਭੈਣੇ ਮੇਰਾ। ਮੈਂ ਪਕੌੜਿਆਂ ਦੇ ਵਿੱਚ, ਆਲੂਆਂ ਦੇ ਪਕੌੜਿਆਂ ਵਿੱਚ ਥੋੜੇ ਦੋ ਕੁ ਪਿਆਜ਼ ਕੱਟੇ ਨੇ। ਮੈਂ ਨਾ ਹਲਦੀ ਨਹੀਂ ਪਾਈ ਹੈਗੀ ਤੇ ਮੈਂ ਸਿਰਫ ਇਦਾਂ ਹੀ ਸਿੰਪਲ ਬਣਾ ਕੇ ਦਊਂਗੀ।
ਦੇਖੋ ਕਰਾ
ਤੇ ਹਲੇ ਬਣ ਰਹੇ ਨੇ, ਹਜੇ ਤਾਂ ਮੈਂ ਵਿੱਚ ਪਾਏ ਨੇ। ਤੇ ਮੇਰੇ ਨਾ ਅਭਿਜੋਤ ਕੱਲ ਵਿਚਾਰਾ ਕਹਿਣ ਲੱਗ ਗਿਆ, ਕਹਿੰਦਾ ਮੰਮਾ ਪਿਛਲੀ ਜੂਨ ਦੀਆਂ ਛੁੱਟੀਆਂ 'ਚ ਜਦ ਤੁਸੀਂ ਬਿਮਾਰ ਹੋ ਗਏ, ਜਦ ਨਹੀਂ ਕੁਛ ਵੀ ਖਾਣ ਨੂੰ ਬਣਾ ਹੋਇਆ, ਤੁਸੀਂ ਕੁਛ ਨਹੀਂ ਹਨਾ ਕਰਿਆ, ਤੇ ਹੁਣ ਸਾਨੂੰ ਛੁੱਟੀਆਂ ਹੋਈਆਂ ਸੀ, ਕਹਿੰਦਾ ਹੁਣ ਵੀ ਤੁਸੀਂ ਕੁਛ ਨਹੀਂ ਬਣਾ ਕੇ ਦਿੱਤਾ ਹੈਗਾ ਹਨਾ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ, ਕਹਿ ਕੱਲ ਕਹਿੰਦਾ ਮੰਮਾ ਸਹਿਜ ਤੇ ਦੋਨੋਂ ਜਾਣੇ ਕਹਿੰਦੇ ਮੰਮਾ ਪਕੌੜੇ ਬਣਾ ਕੇ ਦੇ ਦਿਓ ਸਾਨੂੰ, ਹਾਂ ਆਲੂ ਵਾਲੇ ਹਨਾ, ਇਹਨਾਂ ਨੂੰ ਵਧੀਆ ਲੱਗਦੇ ਨੇ। ਤੇ ਫਿਰ ਮੈਂ ਕਿਹਾ ਚੱਲ ਕੋਈ ਨਾ ਵੀ ਮੈਂ ਬਣਾ ਕੇ ਦੇ ਦਿੰਦੀ ਹਾਂ। ਤਾਂ ਕਰਕੇ ਫਿਰ ਅੱਜ ਹੁਣ ਮੇਰੀ ਸਿਹਤ ਠੀਕ ਸੀਗੀ, ਫਿਰ ਮੇਰੇ ਤੋਂ ਐਵੇਂ ਡਰਾਮੇ ਜੇ ਕਰਕੇ ਵੀ ਨਹੀਂ ਜ਼ਿਆਦਾ ਪੈ ਹੁੰਦਾ ਹਨਾ।
ਫੇਰ ਆ ਰਿਹਾ ਫੋਨ।
ਵੀ ਆਪਾਂ ਆਪਣਾ ਚਲੋ ਵਧੀਆ ਤਰੀਕੇ ਨਾਲ ਹਨਾ ਹੁਣ ਅੱਜ ਕੰਮ ਕਰ ਰਹੇ ਆ, ਘਰ ਦਾ ਵੀ ਕੀਤਾ ਤੇ ਕਰ ਤਾਂ ਚੱਲ ਮੈਂ ਉਦੋਂ ਦੀ ਵੀ ਰਹੀ ਆ, ਪਰ ਕਹਿੰਦੇ ਨੀ ਹੁੰਦੇ ਵੀ ਸ਼ਾਇਦ ਜਿਵੇਂ ਆਪਾਂ ਨੇ ਕੱਪੜੇ ਧੋਤੇ ਹੈਲਪ ਹੋ ਜਾਂਦੀ ਹੈ ਨਾ, ਰਾਤ ਨੂੰ ਆ ਕੇ ਕਰਾ ਦਿੰਦੇ ਸੀਗੇ। ਕਹਿਣ ਦਾ ਭਾਵ ਵੀ ਹਸਬੰਡ ਵਾਈਫ ਦੋਨੋਂ ਰਲ ਕੇ ਚੱਲਣ ਨਾ, ਫਿਰ ਕੰਮ ਹੁੰਦਾ ਘਰ ਦਾ, ਫਿਰ ਇਹ ਘਰੇ ਚੱਲਦੇ ਹੁੰਦੇ ਨੇ ਹਨਾ। ਤੇ ਬਾਕੀ ਜੀ ਹੁਣ ਇਹਨਾਂ ਨੂੰ ਮੈਂ ਪਕੌੜੇ ਬਣਾ ਦੇਵਾਂ। ਚਾਹ ਆਪਾਂ ਨੇ ਬਣਾ ਲਈ ਤੇ ਗਰਮ ਗਰਮ ਪਕੌੜੇ ਜਿਹੜੇ ਇਹਨਾਂ ਨੂੰ ਆਪਾਂ ਨੇ ਖਿਲਾ ਦੇਣੇ ਆ। ਤੁਸੀਂ ਵੀ ਖਾਣੇ ਆ ਤਾਂ ਆ ਜਾਓ। ਬਸ ਇਹ 'ਚ ਇੱਕ ਕਮੀ ਰਹਿ ਗਈ, ਮੇਰੇ ਕੋਲ ਧਨੀਆ ਨਹੀਂ ਸੀ, ਧਨੀਆ ਰਹਿ ਗਿਆ ਪਾਉਣ ਤੋਂ। ਤੇ ਬਾਕੀ ਹੁਣ ਫਟਾਫਟ ਬਸ ਪਕੌੜੇ ਬਣਾ ਕੇ ਫਿਰ ਤੁਹਾਨੂੰ ਮਿਲਦੇ ਆ।
ਫੇਰ ਮਿਲਦੇ।
ਹਾਂਜੀ ਫਰੈਂਡਸ, ਅਭਿਜੋਤ ਵੀ ਆ ਗਿਆ ਹੈ। ਪਹਿਲਾਂ ਗਿਆ ਹੋਇਆ ਸੀਗਾ ਖੇਡਣ, ਪਰ ਇਹ ਬਿਨਾਂ ਦੱਸੇ ਤੋਂ ਕਿਤੇ ਤੋਂ ਕਿਤੇ ਪਹੁੰਚ ਜਾਂਦਾ। ਜਦ ਇਹਨੂੰ ਮੈਂ 50 ਵਾਰ ਇਹਦੇ ਪਾਪਾ ਨੇ
ਗਾਇਸ, ਮੈਂ ਕਿਤੇ ਨਹੀਂ ਗਿਆ ਸੀ ਬਸ।
ਇਹ ਨਾਲ ਦੇ ਪਿੰਡ 'ਚ ਗਿਆ ਸੀਗਾ, ਇਹਦੇ ਪਾਪਾ ਨੇ ਇਹਨੂੰ ਕਿਹਾ ਹੋਇਆ, ਪਾਪਾ ਨੇ ਤਾਂ ਕਿਹਾ ਮੈਨੂੰ ਤਾਂ ਨਾਨਕਿਆਂ ਤੋਂ ਛਿੱਤਰ ਪੈਣਗੇ, ਉਹਨਾਂ ਨੇ ਕਹਿਣਾ ਤੂੰ ਮੁੰਡਾ ਭੇਜਦੀ ਕਾਹਤੇ, ਕੱਲ ਨੂੰ ਕੋਈ ਗੱਲਬਾਤ ਹੋ ਜਾਵੇ। ਮੈਂ ਤਾਂ ਬਿਨਾਂ ਪੁੱਛੇ ਹੀ ਅੱਜ ਫੇਰ ਗਿਆ। ਅੱਗੇ ਮੈਨੂੰ ਪੁੱਛ ਕੇ ਜਾਂਦਾ, ਪਰ ਅੱਜ ਬਿਨਾਂ ਪੁੱਛੇ ਗਿਆ।
ਗਾਇਸ
ਦੰਦ ਕੱਢਦਾ ਉੱਪਰੋਂ ਖੜਾ। ਤੇ ਗਾਇਸ ਆਪਾਂ ਨੇ ਪਕੌੜੇ ਚਾਹ ਬਣਾ ਲਈ ਤੇ ਅਭੀ ਕਹਿੰਦਾ ਚਾਹ ਮੈਂ ਪੀਣੀ ਨਹੀਂ ਹੈ, ਪੀ ਕੇ।
ਗਾਇਸ, ਮੈਂ ਨਾ ਜਾਣਾ ਨਹੀਂ ਸੀ, ਠੀਕ ਹੈ, ਫਿਰ ਉਹ ਕਹਿੰਦੇ ਚੱਲ, ਮੇਰਾ ਆੜੀ ਕਹਿੰਦਾ, ਤਾਂ ਫਿਰ ਮੈਂ ਜਾਇਆ ਆ।
ਅਭੀ ਪੀ ਆਇਆ ਚਾਹ। ਤੇ ਪਹਿਲਾਂ ਸਫਾਈ ਜ਼ਰੂਰੀ ਆ, ਬਾਅਦ ਵਿੱਚ ਖਾਣਾ ਪੀਣਾ ਜ਼ਰੂਰੀ ਆ ਹਨਾ। ਤੇ ਮੇਰੀ ਆਦਤ ਆ, ਮੈਂ ਆਪਣਾ ਪਹਿਲਾਂ ਕੋਈ ਵੀ ਚੀਜ਼ ਬਣਾਉਣੀ ਆ ਦੁਪਹਿਰ ਨੂੰ, ਸਵੇਰ ਨੂੰ ਤਾਂ ਚਲੋ ਇੰਨਾ ਟਾਈਮ ਨਹੀਂ ਹੁੰਦਾ, ਕਿਉਂਕਿ ਸਵੇਰ ਨੂੰ ਪਹਿਲਾਂ ਤਾਂ ਪਾਪਾ ਨੂੰ ਤੋਰਨਾ ਹੁੰਦਾ, ਬੱਚੇ ਤੋਰਨੇ ਹੁੰਦੇ ਨੇ, ਫਿਰ ਬਾਅਦ 'ਚ ਹੀ ਕੰਮ ਲੱਗਦੀ ਹੁੰਦੀ ਆ। ਜਾਣੀ ਹੁਣ ਇਸ ਟਾਈਮ ਮੈਂ ਜਿਹੜਾ ਬਣਾਉਣਾ ਹੁੰਦਾ, ਪਹਿਲਾਂ ਮੈਂ ਆਪਣੀ ਰਸੋਈ ਸਾਫ਼ ਨਾਲ ਦੀ ਨਾਲ ਕਰਦੀ ਆ, ਫੇਰ ਖਾਣ 'ਚ ਵੀ ਐਂ ਜੀ ਕਰਦਾ, ਦਿਲ ਲੱਗਦਾ। ਨਹੀਂ ਤਾਂ ਫਿਰ ਐਂ ਆਈ ਜਾਂਦਾ ਵੀ ਹਾਏ ਹਜੇ ਰਸੋਈ 'ਚ ਗੰਦ ਪਿਆ, ਹਾਏ ਹਜੇ ਰਸੋਈ ਵੀ ਸਾਫ਼ ਕਰਨੀ ਆ, ਫਿਰ ਐਂ ਲੱਗਿਆ ਰਹਿੰਦਾ।
ਤੇ ਇੱਧਰ ਤੁਹਾਨੂੰ ਪਤਾ ਹੀ ਆ, ਥੋੜਾ ਜਿਹਾ ਤਾਂ ਹੋਏ ਜਾਂਦਾ ਹੈ ਨਾ ਗੰਦਾ। ਤੇ ਮੈਂ ਇੱਥੇ ਪਾਣੀ ਜਿਹਾ ਲਾ ਲਿਆ ਸੀ ਗੈਸ ਤੇ, ਤੇ ਬੇਸਣ ਵਗੈਰਾ ਜਿਹਾ ਉਤਰ ਜੂ।
ਗਾਇਜ਼, ਅੱਜ ਤੁਸੀਂ ਪਕੌੜੇ ਖਾ ਲਓ। ਟਨ ਟਨ ਟਨ।
ਉਹ ਪਰੇ ਨੂੰ ਲਿਆ ਇੱਕ ਵਾਰ ਧੋ ਕੇ ਫਿਰ ਦੁਬਾਰਾ ਬਣਾ।
ਭਾਈ ਸਾਫ ਹੋ ਰਿਹਾ ਹੈ। ਟੁੰ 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 ਟੁੰ।
ਤੇ ਚਾਹ ਅਸੀਂ ਐਨ ਪੂਰੀ ਕਾੜ ਲਈ। ਮੈਂ ਸਹਿਜਪ੍ਰੀਤ ਪੀਊਗੀ, ਉਹ ਕਹਿੰਦੀ ਮੰਮਾ ਮੈਂ ਪੀਊਂਗੀ। ਪਹਿਲਾਂ ਕਹਿੰਦੀ ਮੈਂ ਪੀਣੀ ਨਹੀਂ ਹੈਗੀ।
ਇਹ ਮੇਰੇ ਨਾ ਬੂਟ ਪਾ ਪਾ ਕੇ ਮੰਮਾ ਆਹ ਥੱਲੇ ਵਾਲੇ ਪੈਰ ਜਿਹੜੀ ਹੱਡੀ
ਹਾਂ, ਹੁਣ ਤੈਨੂੰ ਨਵੇਂ ਦਿਖਦੇ ਹੋਣੇ ਆ।
ਸਾਹ ਲੱਗੇ ਮੰਮਾ।
ਨਵੇਂ ਘਰ ਨੂੰ ਪਾਉਣ ਲੱਗ ਜਾ।
ਦੁਖਦੇ ਮੇਰੇ ਕੋਈ ਬੂਟ ਨਹੀਂ ਉਹ ਹੁੰਦੇ ਹੈਗੇ।
ਪਾਇਆ ਹੀ ਨਾ ਕਰ ਫਿਰ।
ਮੈਂ ਹੁਣ ਪਾਣੇ ਹੀ ਨਾ, ਘੈਂਟ ਲੱਗਦੇ ਨੇ।
ਜਰਾਬਾਂ ਨਾਲ ਚੱਪਲਾਂ ਪਾ ਲਿਆ ਕਰ ਘਰੇ ਤਾਂ।
ਨਹੀਂ, ਘਰੇ ਹੁੰਦਾ ਮੈਂ। ਚਲੋ ਗਾਇਸ।
ਲਓ ਜੀ, ਕਿਚਨ ਹੋ ਗਈ ਆਪਣੀ ਸਾਫ਼। ਹੁਣ ਖਾਣ 'ਚ ਵੀ ਵਧੀਆ ਲੱਗੂਗਾ ਤੇ ਬੈਠਣ 'ਚ ਵੀ। ਆਪਣਾ ਰੂਮ 'ਚ ਜਾ ਕੇ ਆਰਾਮ ਨਾਲ ਬੈਠਾਂਗੇ। ਚਾਹ ਵਾਲੇ ਭਾਂਡੇ ਆ ਜਿਹੜੇ, ਉਹ ਮੈਂ ਆ ਕੇ ਫਿਰ ਮਾਂਜੂਗੀ। ਤੁਸੀਂ ਵੀ ਖਾਣੇ ਆ ਤਾਂ ਆ ਜਾਓ। ਚਲੋ ਜੀ, ਹੁਣ ਖਾ ਕੇ ਤੁਹਾਨੂੰ ਦੱਸਣਗੇ ਬੱਚੇ ਵੀ ਕਿਵੇਂ ਦਾ ਬਣਿਆ।
ਲੋ ਗਾਇਸ, ਖਾ ਲਓ।
ਚਲੋ ਮੈਂ ਹੁਣ, ਚਲੋ ਮਿਲਦੇ ਆ ਤੁਹਾਨੂੰ ਰੂਮ 'ਚ ਜਾ ਕੇ। ਹਾਂਜੀ, ਆਪਾਂ ਚਾਹ ਲਿਆਂਦੀ। ਚਾਹ ਦੇਖੋ ਆਪਾਂ ਨੇ ਕਾੜ ਕਾੜ ਕੇ ਐਨ ਗਾੜੀ ਕਰ ਲਈ ਚਾਹ। ਚਾਹ ਇੰਨੀ ਟੇਸਟੀ ਆ, ਦਿਖਾ ਤਾਂ ਦੇ ਦੀਦੀ, ਖਾ ਬਾਅਦ ਚ ਲਈ। ਪਹਿਲਾਂ ਦੀਦੀ ਦਾ ਖਾਣ ਕੀ ਨਹੀਂ ਧਿਆਨ ਆ। ਤੇ ਇੱਧਰ ਪਾਇਆ ਪਕੌੜੇ ਆ, ਜਿਹਨੇ ਜਿਹਨੇ ਖਾਣੇ ਆ। ਕਿਵੇਂ ਬਣਿਆ ਵੀ? ਸੱਚੋ ਸੱਚ ਦੱਸਣਾ।
ਮੈਂ ਸੱਚੇ ਸੱਚੇ ਟੇਸਟੀ ਨੇ, ਮੈਨੂੰ ਵਧੀਆ ਲੱਗਦੇ।
ਸਹਿਜ ਤੈਨੂੰ?
ਬਹੁਤ ਵਧੀਆ।
ਕਰੰਚੀ ਹੈ, ਕਰਚ ਕਰਚ ਕਰਨ ਲੱਗੀ ਸਹਿਜ ਦੀ ਤਾਂ ਆਵਾਜ਼ ਵੀ ਆਉਂਦੀ ਹੋਊਗੀ। ਤੇ ਹੁਣ ਮੈਂ ਖਾ ਕੇ ਦੇਖਦੀ ਆ। ਬਹੁਤ ਸਵਾਦ ਬਣਾ ਹੋਇਆ।
ਮੈਂ ਤਾਂ ਕਿਹਾ ਜਦੋਂ ਮੰਮਾ ਤਲ ਰਹੇ ਸੀ, ਜਦੋਂ ਰੱਖਦੇ ਸੀ ਕੱਢ ਕੇ, ਮੈਂ ਤਾਂ ਤਦ ਵੀ ਖਾਈ ਗਈ ਆ।
ਮੈਂ ਪਿਆਜ਼ ਪਾਈ ਤੀ ਦੋ, ਮੈਂ ਪਿਆਜ਼ ਹੀ ਖਾਊਂਗੀ ਕੱਢ ਕੇ। ਕਰੰਚ ਕਰੰਚ ਕਰਦੇ ਆ ਪਿਆਜ਼।
ਗਾਇਸ, ਇਹ ਮੰਮਾ ਨੂੰ ਖਰਾਬ ਨਹੀਂ ਕਰਨੇ।
ਕਹਿ ਦੀ ਕਹਿ ਦੂ, ਕਹੋ ਕਹਿ ਦੂ ਕੋਈ।
ਇਹ ਨਾ ਪਿਆਜ਼ ਨਹੀਂ ਖਾਂਦੇ ਹੈਗੇ, ਇਹ ਪਿਆਜ਼ ਨੇ ਹਾਂ।
ਮੈਂ ਖਾਣਾ, ਮੈਂ ਕਦੋਂ ਤੋਂ ਹਾਂ, ਮੈਂ ਖਾਂਦਾ ਨਹੀਂ।
ਪਕੌੜੇ ਪਕੌੜੇ ਚਲੋ ਨਾ ਕੱਲੇ ਆਲੂ ਦੇ ਬਣਾ ਕੇ ਦੋ।
ਉਹ
ਅੱਜ ਮੈਂ ਪਾਏ ਲੈ ਆਪਣੇ ਜੋਗੇ ਦੋ ਕੁ ਪਿਆਜ਼।
ਕਹਿ ਦੂ ਕੋਈ ਮੰਮਾ ਬਿਮਾਰ ਹੋ ਕੇ ਹਟੇ ਆ।
ਇਹ ਭਾਈ ਨਜ਼ਰ ਨਾ ਲਾ ਦੀ ਸਹਿਜ।
ਨਾ ਵੀ ਪਕੌੜੇ ਖਾ ਰਹੇ ਆ ਤੁਸੀਂ।
ਮੈਂ ਕਹਿੰਦੀ ਮਿੰਟ ਚ ਹੋ ਜਾਂਦੀ ਆ। ਮੈਂ ਇੰਨੇ ਨਹੀਂ ਖਾਣੇ ਹੈਗੇ, ਮੈਂ ਦੋ ਕੇ ਖਾਊਂਗੀ ਬਸ।
ਹਾਂ, ਮੈਂ ਖਾਊਂ।
ਆਹ ਚਾਹ ਪੀਣੀ ਆ ਮੈਂ ਤਾਂ। ਤੇ ਇਹ ਨਜ਼ਰ ਨਾਲ, ਨਜ਼ਰ ਮੈਨੂੰ ਬਹੁਤ ਛੇਤੀ ਲੱਗਦੀ ਆ। ਜ਼ਰੂਰੀ ਨਹੀਂ ਹੁੰਦਾ ਵੀ ਸੋਹਣਿਆਂ ਨਾਲ ਨਜ਼ਰ ਲੱਗਣ ਹੁੰਦੀ ਜਾਂ ਬਸ ਮੈਨੂੰ ਨਜ਼ਰ ਲੱਗ ਜਾਂਦੀ ਆ। ਮੈਂ ਬਹੁਤ ਛੇਤੀ ਨਜ਼ਰ ਦੀ ਲਪੇਟ ਚ ਆ ਜਾਂਦੀ ਆ।
ਆ ਜਾਓ।
ਇਹ ਕਹਿੰਦਾ ਆ ਜਾਓ, ਖਾ ਲਓ। ਉੱਧਰ ਉਹ ਵੀ ਸਲਾਦ ਲਾਉਂਦੇ ਨੇ। ਚਾਹ ਐਨ ਪੂਰੀ ਗਰਮ ਗਰਮ ਆ। ਇਹ ਫੁੱਟ ਸਕਦੀ ਹੈ ਨਾ, ਬੰਦ ਕਰ ਦੇ।
ਫੁੱਲੀ ਕਿੰਨੀ ਹੋਈ ਆ?
ਹਾਂ, ਫੁੱਲ ਗਈ ਉਹ। ਜਦ ਤਾਂ ਉਹਨਾਂ ਨੂੰ ਪੈਰਾਂ 'ਚ ਧੋਲ ਧੋਲ ਕੇ ਸਿੱਟੀ ਗਈ ਆ ਥੱਲੇ।
ਇੱਕ ਇਹ ਵੀ ਇੰਨੀ ਖਰਾਬ ਕੀਤੀ ਪਿਛਲੀ।
ਹੋਰ ਕੀ।
ਠੰਡ ਲੱਗਦੀ ਆ, ਮੈਂ ਕੀ ਕਰਾਂ, ਗਰਮ
ਆ ਕਿਹੜੇ ਆ? ਇਹ ਵੀ ਆਲੂ ਆ।
ਚਾਹੀਦੀ ਆ।
ਪਤਾ ਨੀ ਕੀ ਚੱਕਰ ਆ, ਜੇ ਮੈਂ ਰੈਗੂਲਰ ਵਲੌਗ ਬਣਾਉਣ ਦਾ ਸੋਚਦੀ ਆ ਨਾ, ਮੈਂ ਬਿਮਾਰ ਪੈ ਜਾਂਦੀ ਆ ਵੀ ਹਾਂ ਹੁਣ ਮੈਂ ਕਹਿਣਾ ਹੀ ਨਹੀਂ ਹੈਗਾ ਮੈਂ ਰੈਗੂਲਰ ਬਣਾਉਂਗੀ।
ਆ ਦੇਖੋ ਗਾਇਸ, ਫੋਨ ਦਿੱਤਾ ਸੀ ਰੈਗੂਲਰ ਵੀਡੀਓ ਬਣਾਉਣ ਲਈ।
ਬਾਲੀਆਂ ਵੀ ਬਿਮਾਰ ਪੈ ਜਾਂਦੀ ਆ। ਚਲੋ ਜੀ, ਆਪਾਂ ਚਾਹ ਚੂ ਪੀ ਲਈਏ, ਫਿਰ ਸ਼ਾਮ ਨੂੰ ਸ਼ਾਇਦ ਪਾਪਾ ਦੇ ਆ ਕੇ ਮਿਲਾਂਗੇ। ਇਹ ਨਹੀਂ ਮੈਂ ਪੀਣਾ ਹੈਗਾ, ਬਾਅਦ ਚੋਂ ਪੀਣੀ ਆ, ਪਹਿਲਾਂ ਮੈਂ ਰੋਟੀ ਬਣਾਵਾਂ। ਸਹਿਜ ਦੇ ਪਾਪਾ ਆ ਗਏ ਜੀ, ਤੇ ਆਟਾ ਮੈਂ ਗੁੰਨ ਲਿਆ ਸੀਗਾ ਤੇ ਰੋਟੀ ਬਸ ਹੁਣ ਆਪਾਂ ਬਣਾਉਣੀ ਆ। ਮੈਂ ਨਹੀਂ ਪੀਤਾ ਅੱਜ ਨਾਰੀਅਲ ਪਾਣੀ। ਇੱਕ ਸਾਈਡ ਲਈ ਵੀ ਕੱਟ ਦਿਓ। ਸਹਿਜ ਰੁਕ ਜਾ ਹਜੇ, ਮਾੜਾ ਜਿਹਾ ਵਲੌਗ ਦਾ ਹੁਣ ਐਂਡ ਕਰ ਲਈਏ। ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਨੂੰ ਯਾਰ ਚੰਗੀ ਤਰ੍ਹਾਂ ਬੁਲਾਇਆ ਕਰੋ।
ਸਤਿ ਸ਼੍ਰੀ ਅਕਾਲ ਜੀ, ਦੋ ਵਾਰ, ਤਿੰਨ ਵਾਰ, ਚਾਰ ਵਾਰ।
ਹਾਂ, ਇੱਧਰ ਖੜ ਕੇ ਗੱਲਾਂ ਬਾਤਾਂ ਕਰੋ।
ਜੇ ਹੁਣ ਤੁਸੀਂ ਇਹ ਵਧੀਆ ਚੀਜ਼ ਲੈ ਸਕਦੇ ਹੋ, ਵੈਸੇ ਤਾਂ ਸਾਰਿਆਂ ਨੂੰ ਕਰਨਾ ਚਾਹੀਦਾ। ਜਿਹਦੇ ਵੀ ਪੇਟ ਦੇ ਵਿੱਚ ਕੋਈ ਇਨਫੈਕਸ਼ਨ ਆ ਜਾਂ ਕੋਈ ਤਰ੍ਹਾਂ ਦੀ ਆ, ਇਹ ਡੇਲੀ ਇੱਕ ਤਾਂ ਜ਼ਰੂਰੀ ਆ ਪੀਓ, ਬੱਚਿਆਂ ਨੂੰ ਵੀ ਪਿਲਾਓ, ਆਪ ਵੀ ਪੀਓ ਤੇ ਸਿਹਤ ਲਈ ਸਿਹਤਮੰਦ ਪਾਓ, ਜਿਵੇਂ ਮੈਂ ਸਿਹਤਮੰਦ ਆ।
ਉਹ ਦੱਸੋ, ਉਹ ਦੱਸੋ ਐਡਰੈਸ, ਉਹ ਵੀਰੇ ਦਾ ਐਡਰੈਸ ਦੱਸੋ ਵੀ ਕਿੱਥੋਂ ਲਿਆਓ।
ਠੀਕ ਹੈ ਜੀ। ਤੇ ਇਹ ਵੀਰ ਜੀ ਪਤਾ ਕੀ ਹੈ, ਹੈਗੇ ਵੈਸੇ 70-80 ਰੁਪਏ ਦਿੰਦੇ ਨੇ ਇੱਕ ਪੀਸ, 70 ਦਾ 60 ਦਾ ਦਿੰਦੇ ਨੇ।
70 ਦਾ ਜਾਂ 60 ਦਾ ਕਈ ਵਾਰ।
ਵੈਸੇ ਇੱਕ ਕੜਿੱਕਾ ਮਹੱਲੇ ਵੀਰਾ ਖੜਦਾ ਰੇਹੜੀ ਵਾਲਾ, ਕੜਿੱਕਾ ਮਹੱਲਾ ਹੈ ਵੀਰ ਜੀ, ਤੇ ਉੱਥੇ ਵੀਰ ਖੜਦਾ ਰੇਹੜੀ ਵਾਲਾ, ਉਹ 500 ਰੁਪਏ ਦਾ ਥੈਲੇ ਦੇ ਦਿੰਦਾ।
ਕੜੀਕਾ, ਕੜੀਕਾ ਮੁਹੱਲਾ।
ਥੈਲੇ 'ਚ 20 ਪੀਸ 25 ਪੀਸ ਹੁੰਦੇ ਨੇ, ਵਧੀਆ ਗੱਲ।
ਤੁਸੀਂ ਉੱਥੇ ਤੋਂ ਤੁਸੀਂ ਉੱਥੇ ਤੋਂ ਲਿਆ ਸਕਦੇ ਆ।
ਉੱਥੇ ਤੁਸੀਂ ਥੈਲੇ ਲਿਆ
ਬਾਕੀ ਉਹ ਵੀਰਾ ਨਾ ਸਾਰੇ ਖੰਨੇ ਚੋਂ, ਮਤਲਬ ਕਿ ਉਹ ਫਰੂਟ ਆ ਜਿਹੜੇ ਸਸਤੇ ਦਿੰਦਾ। ਉਹ ਹੁਣ ਕਹਿੰਦਾ ਵੀ
ਕੇਲੇ 100 ਰੁਪਏ ਦੇ 3 ਕਿਲੋ, ਹਰੇਕ ਚੀਜ਼ ਜਾਣੀ ਕਿ ਵਿਚਾਰਾ ਸਸਤੀ ਦਿੰਦਾ।
ਹਾਂ
ਉਹ ਕਹਿੰਦਾ ਮੈਨੂੰ ਮਾਰਜਨ ਘੱਟ ਰੱਖੇ, ਮੈਂ ਹਰੇਕ ਦੇ ਨਾਲ ਖੜਨਾ।
ਹਾਂ, ਉਹ ਕਹਿੰਦਾ ਵੀ ਹਰ ਕੋਈ ਫਰੂਟ,
ਪਰ ਵਿਚਾਰੇ ਨੂੰ ਉਹਨੂੰ ਖੜਨ ਲਈ ਲੋਕਾਂ ਨੇ ਮਜਬੂਰ ਬਹੁਤ ਉਹਨੂੰ ਧੱਕਾ ਕਰਦੇ ਨੇ ਵੀ ਇੱਥੇ ਰਸ ਹੁੰਦਾ
ਉਹ ਕਹਿੰਦਾ ਵੀ ਨਾ ਸਾਰੇ ਆਪਣੇ ਬੱਚਿਆਂ ਨੂੰ ਫਰੂਟ ਆ ਜਿਹੜੇ ਇੰਨੇ ਮਹਿੰਗੇ ਨਹੀਂ ਲੋਕ ਖਾ ਸਕਦੇ, ਵੀ ਸਾਰੇ ਖਿਲਾ ਸਕਣ, ਤੇ ਤਾਂ ਕਰਕੇ ਉਹ ਵੀਰੇ ਨੇ ਬਹੁਤ ਜਾਇਜ਼ ਰੇਟ ਰੱਖਿਆ ਹੋਇਆ ਏ।
ਆ। ਹੁਣ ਵਿਚਾਰਾ ਦੇਖ ਲਓ 70-80 ਰੁਪਏ ਦਾ, ਕੋਈ 60 ਰੁਪਏ ਦਾ ਪੀ ਦਿੰਦਾ, ਉਹਨੇ ਥੈਲਾ ਪਰ ਪੂਰਾ ਪੂਰਾ ਥੈਲੇ 500 ਰੁਪਏ ਦਾ ਦੇ ਦਿੰਦਾ ਵਿਚਾਰਾ।
ਹਾਂ, ਤੇ ਇਹ ਨਾ ਉਹ ਮਤਲਬ ਕਿ ਉਹ ਖੰਨੇ ਦੇ ਵਿੱਚ ਵੀਰੇ ਨੇ ਪਤਾ ਨਹੀਂ ਹੁਣੇ ਕੰਮ ਸਟਾਰਟ ਕੀਤਾ ਏ, ਤੇ ਉਹਦੇ ਤਾਂ ਪੋਸਟਰ ਵੀ ਬਹੁਤ ਬੜੇ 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 ਲੱਗੇ ਹੋਏ ਨੇ ਖੰਨੇ ਦੇ ਵਿੱਚ। ਸਾਡੇ ਏਰੀਏ 'ਚ ਜੋ ਵੀ ਹੈਗੇ ਨੇ, ਜ਼ਰੂਰ ਜਾਇਓ ਖੜੀਕਾ ਚੌਂਕ ਤੇ ਉੱਥੇ ਜਾ ਕੇ ਉਹਨਾਂ ਕੋਲੋਂ ਹੀ ਲੈ ਕੇ ਆਇਓ। ਮਤਲਬ ਕਿ ਉਹਨਾਂ ਨੇ ਨਾ ਫਰੂਟਸ ਜਿਹੜੇ ਬਹੁਤ ਘੱਟ ਰੇਟ ਵਿੱਚ ਵੇਚ ਰਹੇ ਨੇ। ਉਹ ਕਹਿੰਦੇ ਸਾਰੇ ਖਾਣ, ਵੀ ਇਹੀ ਨਹੀਂ ਹੈਗਾ ਵੀ ਭਾਈ ਅਮੀਰ ਲੋਕ ਹੀ ਖਾ ਸਕਣ, ਹਨਾ। ਤੇ ਚਲੋ ਜੀ, ਆਪਾਂ ਰੋਟੀ ਬਣਾ ਲਈਏ, ਫਿਰ ਮਿਲਦੇ ਆ ਤੁਹਾਨੂੰ।
ਜਿਹੜਾ ਵੀ ਕੋਈ ਬਿਮਾਰ ਆ, ਯਾਦ ਰੱਖਿਓ, ਨਾਰੀਅਲ ਪਾਣੀ ਪੀਣਾ ਇਨਫੈਕਸ਼ਨ ਤੋਂ।
ਪਰ ਇੰਨਾ ਵੀ ਨਹੀਂ ਪੀਦਾ ਹੁੰਦਾ ਇਹ ਗਰਮੀਆਂ 'ਚ ਪੀਦਾ ਜ਼ਿਆਦਾ, ਹੁਣ ਸਰਦੀਆਂ 'ਚ ਵੀ ਇੰਨਾ ਨਹੀਂ ਪੀਦਾ।
ਚਲੋ ਠੀਕ ਹੈ।
ਹੈਂ?
ਠੀਕ ਹੈ ਜੀ।
ਯਾਰ, ਅੰਬ ਦਾ ਅਚਾਰ ਖਾਣ ਨੂੰ ਇੰਨਾ ਜੀ ਕਰਦਾ, ਅੰਬ ਦਾ ਅਚਾਰ ਨਹੀਂ ਹੈਗਾ।
ਇਹਨੂੰ ਆਹ ਕਰਦੀ ਰੋਸਟ ਆ ਤਵੀ 'ਚ ਪਾ ਕੇ ਬਸ।
ਮੈਂ ਕਿਹਾ ਸਹਿਜ ਫਿਰ ਰਾਤ ਨੂੰ ਰੋਸਟ ਕਰਕੇ ਹੁਣ ਖਾਣੇ ਆ। ਤੁਸੀਂ ਖੋਲ ਕੇ ਕਾਹਦੇ ਰੱਖ ਕੇ ਗਏ ਆ?
ਪਾਉਣਾ ਮੈਂ ਤਾਂ ਗਿਆ ਪਾਇਆ।
ਹਾਲੇ ਨਹੀਂ, ਮੈਂ ਆਪੇ ਪਾਉਣੀ ਆ ਰੋਟੀ।
ਰੋਟੀ ਫਿਰ ਖੋਲਣਾ ਹੈ, ਭੱਜ ਲਿਆ।
ਨਹੀਂ, ਕੋਈ ਚੀਜ਼ ਵੜ ਜਾਂਦੀ ਆ।
ਬਸ ਵਾਧੂ ਚੀਜ਼ ਹੈ।
ਸਹਿਜ, ਆਹ ਪੀ ਲਓ, ਫਿਰ ਇਹ ਕੌੜਾ ਹੋ ਜਾਂਦਾ। ਚਲੋ ਫਰੈਂਡਸ, ਰੋਟੀ ਬਣ ਚੁੱਕੀ ਆ, ਬਣ ਰਹੀ ਆ, ਬਸ ਇਹਨਾਂ ਨੂੰ ਮੈਂ ਨਾਲ ਦੀ ਨਾਲ ਖਵਾ ਦੇਣੀ। ਮੈਂ ਤੇ ਸਹਿਜ ਨੇ ਨਹੀਂ ਖਾਣੀ, ਅਭਿਜੋਤ ਤੇ ਪਾਪਾ ਖਾਣਗੇ। ਤੇ ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, good night, take care, sweet dreams, bye bye.